Hello guys, welcome to my new vlog. ਹੋਰ ਕਿਵੇਂ ਜੀ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 8, ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰੀਏ ਵੀ ਅੱਜ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ ਹੋਲਸੇਲ ਦੇ ਰੇਟ ਜੀ। ਇੱਕ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬਣੇ ਰਹੋ ਜੀ ਆਪਣੇ ਨਾਲ ਐਂਡ ਤੱਕ। ਚਲੋ ਆਪਾਂ ਕਰਦੇ ਹਾਂ ਗੱਲਬਾਤ ਜੀ ਅੱਜ ਦੀ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕੀ ਭਾਅ ਰਹੇ ਜੀ ਹੋਲਸੇਲ ਦੇ ਰੇਟਾਂ ਬਾਰੇ। ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ ਤੇ ਐਂਡ ਤੱਕ ਬਣੇ ਰਹੋ ਜੀ। ਆਪਾਂ ਸਾਰੇ ਰੇਟ ਦਿਖਾਉਣੇ ਵੀ ਅੱਜ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ ਹੋਲਸੇਲ ਦੇ ਰੇਟ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਥੋੜਾ ਜਿਹਾ ਰੇਟ ਤੇਜ਼ ਹੈ ਜੀ ਤੇ ਰੇਟ ਹੈਗਾ ਜੀ 60 ਤੋਂ ਲੈ ਕੇ 62 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਰੇਟ ਤੇਜ਼ ਆ ਜੀ ਤੇ ਹਰੇ ਮਟਰਾਂ ਦਾ ਰੇਟ ਹੈਗਾ ਜੀ 60 ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਬੰਦ ਗੱਟੇ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣੇ ਆ ਜੀ। ਘੱਟੋ ਘੱਟ 50 ਕਿਲੋ weight ਹੁੰਦਾ ਗੱਟੇ ਦੇ ਵਿੱਚ ਮਟਰਾਂ ਦਾ ਤੇ ਬੰਦ ਗੱਟੇ ਦਾ ਰੇਟ ਹੈਗਾ 60 ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਪੂਰੀ ਵਧੀਆ ਟੌਪ ਦੀਆਂ ਗਾਜਰਾਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ 35 ਰੁਪਏ ਕਿਲੋ ਦਾ ਭਾਅ ਜੀ ਲਾਲ ਟਮਾਟਰ ਦਾ ਜੀ। ਹਾਂਜੀ ਦੋਸਤੋ, ਜਿਹੜੀਆਂ ਲੋਕਲ ਸਬਜ਼ੀਆਂ ਨੇ ਜੀ, ਗੰਢ ਗੋਭੀ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਗੰਢ ਗੋਭੀ ਦਾ ਜੀ ਕਿਲੋ ਦਾ ਜੀ। ਇਹ 3 ਕਿਲੋ ਜਾਂ 4 ਕਿਲੋ ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ ਗੰਢ ਗੋਭੀ। ਤੇ ਚੁਕੰਦਰ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਹੈਗਾ ਚੁਕੰਦਰਾਂ ਦਾ ਜੀ। ਹਾਂਜੀ ਦੋਸਤੋ, ਜਿਹੜੀ ਹਰੀ ਮਿਰਚ ਹੈ ਜੀ ਬੰਦ ਗੱਟਿਆਂ ਦੇ ਵਿੱਚ ਆਉਂਦੀ ਹੈ ਤੇ ਹਰੀ ਮਿਰਚ ਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜਿਹੜਾ ਬਰੀਕ ਪੱਤੇ ਵਾਲਾ ਹੈਗਾ ਜੀ, ਉਹ ਤਾਂ ਹੈਗਾ ਜੀ 40 ਰੁਪਏ ਕਿਲੋ ਦਾ ਭਾਅ ਜੀ। ਜਿਹੜਾ ਵਧੀਆ ਪੱਤੇ ਵਾਲਾ ਹੈਗਾ, ਮੋਟੇ ਪੱਤੇ ਵਾਲਾ ਹੈਗਾ ਵਧੀਆ, ਉਹਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦੇ ਵਿੱਚ ਆਉਂਦਾ ਜੀ ਇਹ। ਹਾਂਜੀ ਦੋਸਤੋ, ਲੋਕਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਲੋਕਲ ਗੋਭੀ ਦਾ ਜੀ। ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ ਲੋਕਲ ਗੋਭੀ ਤੇ ਰੇਟ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਲੋਕਲ ਗੋਭੀ ਦਾ ਜੀ। ਪੂਰੀ ਵਧੀਆ ਟੌਪ ਦੀ ਗੋਭੀ ਹੈ ਇਹ, ਬਾਈ ਹੈਰੀ ਕੋਲੋਂ ਮਿਲ ਜੂ ਗੋਭੀ ਜੀ। 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ ਜੀ 12 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ। ਹੋਲਸੇਲ ਦਾ ਰੇਟ ਹੈ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਚੱਪਣ ਕੱਦੂ ਦਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹੋਰ ਬਾਪੂ ਜੀ ਠੀਕ ਹੋ? ਵਧੀਆ ਕਾਇਮ ਹੋ?
ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ, ਜਿਹੜੇ ਥੋੜੇ ਥੋੜੇ ਛੋਟੇ ਹੁੰਦੇ ਆ, ਉਹਦਾ ਰੇਟ ਹੈਗਾ ਜੀ 150 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਸੂੰਗਰਿਆਂ ਦਾ ਜੀ, ਜਿਹੜੇ ਲੰਮੇ ਹੁੰਦੇ ਆ ਜੀ ਸੂੰਗਰੇ। ਹਾਂਜੀ ਦੋਸਤੋ, ਹਰੀ ਬੈਂਗਣੀ ਦਾ ਰੇਟ ਹੈਗਾ ਜੀ ਪੰਸੀਰੀ ਦਾ ਜੀ 150 ਰੁਪਏ ਭਾਅ ਜੀ ਪੰਸੀਰੀ ਦਾ ਜੀ। ਤੇ ਜਿਹੜੀ ਬਲੈਕ ਵਾਲੀ ਬੈਂਗਣੀ ਆ ਲੰਮੇ ਵਾਲੀ ਜੀ, ਉਹਦਾ ਰੇਟ ਹੈਗਾ ਜੀ 100 ਦੀ 6 ਕਿਲੋ ਮਿਲ ਜੂ ਜੀ, ਕਿਸੇ ਨੇ ਵੀ ਲੈਣੀ ਹੈ, 100 ਦੀ 6 ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਸਾਗ ਮੂਲਾਂ ਦਾ ਭਾਅ ਹੈਗਾ ਜੀ, ਬੰਦ ਕਰੇਟ ਦਾ ਭਾਅ ਰਿਹਾ ਜੀ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਸਾਗ ਮੂਲਾਂ ਦਾ ਜੀ, ਇਹ ਬੰਦ ਕਰੇਟ ਦਾ ਭਾਅ ਜੀ ਸਾਗ। ਹਾਂਜੀ ਦੋਸਤੋ, ਕੱਦੂ ਦਾ ਰੇਟ ਹੈਗਾ ਜੀ, ਬੰਦ ਲਿਫਾਫਿਆਂ ਦੇ ਵਿੱਚ ਹੈਗਾ ਜੀ, ਕੱਦੂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਰਿਹਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਘੱਟੋ ਘੱਟ 12 ਗੁੱਟੀਆਂ ਲੈਣੀਆਂ ਪੈਂਦੀਆਂ ਨੇ ਜੇ ਕਿਸੇ ਨੇ ਵੀ ਲੈਣੀ ਹੈ ਜੀ ਦਰਜਨ, 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਮੇਥੇ ਦਾ ਜੀ। ਹਾਂਜੀ ਦੋਸਤੋ, ਜੁਗਨੀ ਪੇਠੇ ਦਾ ਰੇਟ ਹੈਗਾ ਜੀ 6 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਜੁਗਨੀ ਪੇਠੇ ਦਾ ਜੀ। ਇਹ ਬੰਦ ਲਿਫਾਫੇ ਦੇ ਵਿੱਚ ਆਉਂਦੀ ਹੈ ਪੈਕਿੰਗ ਜੀ ਇਹਦੀ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਹਰੇ ਪਿਆਜ਼ ਦਾ ਜੀ ਰੇਟ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਵੱਧ ਚੁੱਕਿਆ ਜੀ। ਸਰੋਂ ਦੇ ਰੇਟ ਹੈਗਾ ਜੀ, ਸਰੋਂ ਦੇ ਸਾਗ ਦਾ ਜੀ ਦਰਜਨ ਦਾ ਜੀ 150 ਰੁਪਏ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ, ਬੰਦ ਪੰਡਾ ਲੈਣੀਆਂ ਪੈਂਦੀਆਂ ਨੇ ਜੇ ਕਿਸੇ ਨੇ ਵੀ ਲੈਣੀ ਹੈ ਜੀ। ਘੱਟੋ ਘੱਟ weight ਹੁੰਦਾ ਜੀ ਇਹਦੇ ਵਿੱਚ 10 ਕਿਲੋ weight ਹੁੰਦਾ ਜੀ, ਤੇ ਰੇਟ ਹੈਗਾ ਜੀ ਇਹਦਾ 5 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਬੰਦ ਕਰੇਟ ਦਾ ਭਾਅ ਜੀ ਬਰੋਕਲੀ ਦਾ। ਹਾਂਜੀ ਦੋਸਤੋ, ਔਲਿਆਂ ਦਾ ਭਾਅ ਹੈਗਾ ਜੀ, ਜਿਹੜੇ ਲੋਕਲ ਔਲੇ ਆਉਂਦੇ ਆ ਜੀ, ਉਹਨਾਂ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ ਇਹ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ, ਜਿਹੜੀ ਬਾਹਰਲੀ ਡੱਬਿਆਂ ਦੀ ਪੈਕਿੰਗ ਆਉਂਦੀ ਹੈ ਜੀ, ਭਿੰਡੀ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਕੁੰਭਾਂ ਦਾ ਰੇਟ ਹੈਗਾ ਜੀ, ਮਸ਼ਰੂਮ ਦਾ ਰੇਟ ਰਹੇਗਾ ਜੀ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਚਲੋ ਬਣੇ ਰਹੋ ਆਪਣੇ ਨਾਲ, ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਐਂਡ ਤੱਕ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਕੇਲੇ ਦਾ ਜੀ 15 ਤੋਂ ਲੈ ਕੇ 20, 22 ਰੁਪਏ ਤੱਕ ਦਾ ਭਾਅ ਜੀ ਕੇਲਿਆਂ ਦਾ ਜੀ। ਹਾਂਜੀ ਦੋਸਤੋ, ਆਪਾਂ ਨਾਰੀਅਲ ਬਾਰੇ ਵੀ ਗੱਲਬਾਤ ਕਰਦੇ ਹਾਂ। ਬੰਗਲੌਰ ਵਾਲੇ ਨਾਰੀਅਲ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ ਬਾਈ ਕੁਲਵੰਤ ਨਾਲ। ਹੋਰ ਕੁਲਵੰਤ, ਕੀ ਹਾਲ ਨੇ ਬਾਈ? ਵਧੀਆ ਬਾਈ। ਕੀ ਰੇਟ ਲਾਦੇ ਨਾਰੀਅਲ ਬਾਈ?
ਹਾਂਜੀ ਦੋਸਤੋ, 350 ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ। ਇਹ ਪੂਰਾ ਵਧੀਆ ਬਾਈ ਹੋਰਾਂ ਕੋਲੇ ਫਰੈਸ਼ ਨਾਰੀਅਲ ਆਉਂਦਾ, ਬੰਦ ਗੱਡੀ ਆਉਂਦੀ ਹੈ ਮੰਡੀ ਦੇ ਵਿੱਚ। ਤੇ ਬਾਈ ਹੋਰਾਂ ਕੋਲੇ, ਕੁਲਵੰਤ ਹੋਰਾਂ ਕੋਲੇ ਲੈ ਕੇ ਜਾਓ, 10 ਪੀਸ 350 ਰੁਪਏ ਦੇ ਮਿਲ ਜਾਣਗੇ ਤਾਜ਼ੇ ਨਾਰੀਅਲ। ਡੇਲੀ ਆਉਂਦੀ ਹੈ ਬਾਈ ਹੋਰਾਂ ਕੋਲੇ ਗੱਡੀ ਬੰਗਲੌਰ ਵਾਲੇ ਨਾਰੀਅਲ ਦੀ ਜੀ। ਤੇ ਪੈਕਿੰਗ ਵੀ ਕੀਤੀ ਪਈ ਹੁੰਦੀ ਹੈ, ਤਾਜ਼ੀ ਪੈਕਿੰਗ ਹੁੰਦੀ ਆ। 10 ਪੀਸ 350 ਰੁਪਏ ਦਾ ਭਾਅ ਜੀ ਨਾਰੀਅਲ। ਹਾਂਜੀ, ਪਾਈਨਐਪਲ ਦਾ ਭਾਅ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਮਾਲਟੇ ਦਾ ਰੇਟ ਹੈਗਾ ਜੀ 350 ਰੁਪਏ ਦਾ ਭਾਅ ਜੀ ਮਾਲਟੇ ਦਾ ਜੀ। ਇਹ 10 ਕਿਲੋ ਵਾਲੀ ਪੈਕਿੰਗ ਹੁੰਦੀ ਹੈ ਮਾਲਟੇ ਦੀ। ਹਾਂਜੀ ਦੋਸਤੋ, ਮੌਸਮੀ ਦਾ ਰੇਟ ਹੈਗਾ ਜੀ, 10 ਕਿਲੋ ਵਾਲੀ ਪੈਕਿੰਗ ਦਾ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ ਮੌਸਮੀ ਦਾ ਜੀ। ਹਾਂਜੀ ਦੋਸਤੋ, ਕੇਨੂਆਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ, ਬੰਦ ਪੇਟੀਆਂ ਦਾ ਭਾਅ ਹੈਗਾ ਜੀ ਸੇਬ ਦਾ ਜੀ, 15 ਕਿਲੋ ਵਾਲੀ ਪੇਟੀ ਹੁੰਦੀ ਹੈ ਜੀ, ਇਹਦਾ ਰੇਟ ਹੈਗਾ ਜੀ 900 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਹੈ ਜੀ ਇਹ। ਹਾਂਜੀ ਦੋਸਤੋ, ਕੀਵੀ ਵਾਲੀ ਡੱਬੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 80 ਰੁਪਏ ਦਾ ਭਾਅ ਜੀ ਸਿੰਗਲ ਡੱਬੀ ਦਾ ਜੀ, ਕਿਸੇ ਨੇ ਵੀ ਲੈਣੀ ਹੈ ਜੀ ਕੀਵੀ ਦਾ ਜੀ। ਇਹ ਬੰਦ ਡੱਬੀ ਦਾ ਭਾਅ ਜੀ, ਚਾਰ ਪੀਸ ਹੁੰਦੇ ਜੀ ਕੀਵੀ ਦੇ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ, ਬੰਦ ਕਰੇਟ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਤੇਜ਼ ਹੈ ਜੀ। ਅਮਰੂਦ ਦਾ ਭਾਅ ਹੈਗਾ ਜੀ 60 ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅਨਾਰਾਂ ਦਾ ਜੀ 1000 ਤੋਂ ਲੈ ਕੇ 1500 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅਨਾਰਾਂ ਦਾ। ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਨਵੇਂ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦੇ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ?
ਨਵਾਂ ਬਿਕਾ 400 लेके 430 रुपए।
ਹਾਂਜੀ ਦੋਸਤੋ, ਨਵੇਂ ਆਲੂ ਦਾ ਭਾਅ ਰਿਹਾ। ਹਾਂਜੀ ਦੋਸਤੋ, ਆਲੂ ਦਾ ਭਾਅ ਹੈਗਾ ਜੀ 400 ਤੋਂ ਲੈ ਕੇ 400 ਰੁਪਏ 30 ਤੱਕ ਦਾ ਭਾਅ ਜੀ ਆਲੂਆਂ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਆਲੂ ਦਾ ਜੀ ਨਵੇਂ ਦਾ। ਵੇਟ ਹੁੰਦਾ ਜੀ ਇਹਦੇ ਵਿੱਚ 50 ਕਿਲੋ ਵੇਟ ਹੁੰਦਾ ਜੀ ਗੱਟੇ ਦੇ ਵਿੱਚ। ਹਾਂਜੀ ਦੋਸਤੋ, ਅੱਜ ਆਪਾਂ ਮੋਟਾ ਪਿਆਜ਼ ਦਿਖਾ ਰਿਹਾ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਇਹ। ਬਾਬੂਆਂ ਕੋਲੇ ਮਿਲ ਜੂ ਬੰਦ ਗੱਟੇ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਆ। ਰੇਟ ਹੈਗਾ ਜੀ 18 ਤੋਂ ਲੈ ਕੇ 19 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਆਹ ਪਿਆ ਜੀ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਖੁੱਲਾ ਗੱਟਾ ਵੀ ਦਿਖਾਤਾ ਜੀ। 18 ਤੋਂ ਲੈ ਕੇ 19 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਐਮਪੀ ਵਾਲੇ ਲਸਣ ਦਾ ਭਾਅ ਰਿਹਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ।